ਜੀ ਬਈ, ਤੁਹਾਡੇ ਸਾਰਿਆਂ ਦੇ ਕੀ ਹਾਲ ਨੇ? ਤੇ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਤਰੀਕ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਤੇ ਸਮਾਂ ਹੋ ਚੁੱਕਿਆ ਕਰੀਬ ਸਾਢੇ ਸੱਤ ਦੇ ਕਰੀਬ ਹਨਾ। ਸਵੇਰੇ ਸਵੇਰੇ ਨਹਾ ਨੂਹ ਕੇ ਮੁੰਡੇ ਖੜੇ ਆ ਤਿਆਰ ਤੇ ਚਾਹ ਦੇ ਹੋਏ ਹੋਏ ਆ ਦਾਲੇ, ਕਿਉਂਕਿ ਇਹਨੂੰ ਆਉਣ ਵਾਲੇ ਆ ਦੋ ਤਿੰਨ ਬਾਲੇ। ਤੇ ਉਸ ਤੋਂ ਬਾਅਦ ਆਪਾਂ ਸਮਾਨ ਸਮੂਨ ਬੰਨ੍ਹ ਕੇ ਇੱਥੋਂ ਨਿਕਲਣਾ। ਦੇਖਦੇ ਹਾਂ ਤੇ ਕੁਰਕਸ਼ੇਤਰ 'ਚ ਇੱਕ ਦੋ ਜਗ੍ਹਾਵਾਂ ਵਿਜ਼ਿਟ ਕਰਨ ਵਾਲੀਆਂ ਤੇ ਤੁਹਾਨੂੰ ਵੀ ਨਾਲ ਨਾਲ ਦਿਖਾਵਾਂਗੇ। ਬਾਕੀ ਚਾਹ ਬਣ ਰਹੀ ਆ। ਤੇ ਰਾਤ ਕੱਪੜੇ ਲੀੜੇ ਧੋ ਕੇ ਹਾਂ ਕਿਥੇ ਕਦੇ ਮੰਜੇ ਤੇ ਪਾ ਤੇ, ਕਦੇ ਟਾਕੀ ਤੇ ਪਾ ਤੇ ਕਿਸੇ ਤੇ, ਤੇ ਸਮਾਨ ਆਪਾਂ ਨੀਚੇ ਰੱਖਤਾ ਸੀ। ਬਾਕੀ ਵਧੀਆ ਸਹੀ ਸਹੀ ਹੈ ਰਾਤ ਵੀ ਹੋਈ, ਕਿਉਂਕਿ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ। ਤੇ ਬਰਾਂ ਤੋਂ ਇੰਤਜ਼ਾਰ ਸੀ ਇਹਨਾਂ ਬ੍ਰੈਡਾਂ ਦਾ, ਜੋ ਵੀ ਉੱਥੇ ਰਸੋਈ 'ਚ ਬੰਦ ਪਏ ਸੀ। ਪਹਿਲਾਂ ਤਾਂ ਮੇਰੀ ਨਿਗਾਹ ਸੀ, ਚੱਲ ਬਾਈ ਕਹਿੰਦਾ ਬਈ ਮੈਂ ਤੁਹਾਨੂੰ ਬਣਾ ਕੇ ਖਵਾਉਂਗਾ, ਤੇ ਆ ਚੁੱਕੇ ਨੇ। ਤੇ ਵਧੀਆ ਬਣੇ ਨੇ, I like it. ਇਹਨੇ ਮਨਾ ਕੀਤਾ ਹੋਇਆ ਖਾਣ ਤੋਂ,
ਹੂੰ।
ਇਹਦੇ ਬੰਦੇ ਦੇ ਵੀ ਆਪੇ ਹੀ ਖਾਣੇ ਆ। ਵਾਹਿਗੁਰੂ। ਚੱਲਦੇ ਆ ਹੁਣ ਇੱਥੋਂ ਬਈ। ਇਸ ਟਾਈਮ ਆਪਾਂ ਬ੍ਰਹਮ ਸਰੋਵਰ ਦੇ ਜਮਾ ਕੰਢੇ ਤੇ ਬੈਠੇ ਆ ਬਾਈ। ਇਹਦੇ ਮੰਨਿਆ ਜਾਂਦਾ ਵੀ ਇਸ ਨੂੰ ਬ੍ਰਹਮਾ ਭਗਵਾਨ ਨਾਲ ਜੋੜਿਆ ਜਾਂਦਾ। ਬਾਕੀ ਦੇਖ ਲਓ, ਬਹੁਤ ਵਿਸ਼ਾਲ ਆ।
ਇਸ ਦਾ ਜ਼ਿਕਰ ਸੁਣਨ ਚ ਇਹ ਵੀ ਆਉਂਦਾ ਵੀ ਬਈ ਇਸੇ ਸਥਾਨ ਤੇ ਬਹਿ ਕੇ ਸੰਸਾਰ ਦੀ ਰਚਨਾ ਕੀਤੀ ਹੋਈ ਸੀ, ਹਨਾ। ਤੇ ਬਾਕੀ ਇੱਥੇ ਬਹੁਤ ਜ਼ਿਆਦਾ ਹਰਿਆਲੀ ਵੀ ਆ ਤੇ ਲੋਕ ਬਸ ਸਫਾਈ ਵਗੈਰਾ ਦਾ ਧਿਆਨ ਵੀ ਨਹੀਂ ਰੱਖਦੇ ਇੰਨਾ। ਬਾਕੀ ਬਹੁਤ ਸੋਹਣਾ ਬਣਿਆ ਹੋਇਆ ਸਰੋਵਰ ਆ, ਬ੍ਰਹਮ ਸਰੋਵਰ। ਇਹ ਏਸ਼ੀਆ ਦਾ ਸਭ ਤੋਂ ਵੱਡਾ, ਏਸ਼ੀਆ ਮਹਾਂਦੀਪ ਦਾ ਸਭ ਤੋਂ ਵੱਡਾ ਸਰੋਵਰ ਮੰਨਿਆ ਜਾਂਦਾ ਬਈ ਅੱਜ ਦੇ ਟਾਈਮ 'ਚ, ਵੀ ਕੋਈ ਹੋਰ ਹੈ ਨਹੀਂ ਆਪਣੇ ਏਸ਼ੀਆ ਮਹਾਂਦੀਪ ਦੇ ਵਿੱਚ। ਕਿ ਸਰੋਵਰ ਦੇ ਚਾਰੇ ਖੁੰਝਾਂ ਤੇ ਮਤਲਬ ਇਸ਼ਨਾਨ ਵਾਸਤੇ ਘਾਟ ਬਣੇ ਹੋਏ ਨੇ, ਜਿੱਥੇ ਲੋਕ ਜਦੋਂ ਜਾਂ ਕੋਈ। ਬਾਕੀ ਇਹ ਸਰੋਵਰ ਦੇ ਚਾਰੇ ਪਾਸੇ ਇਸ਼ਨਾਨ ਵਾਸਤੇ ਘਾਟ ਬਣੇ ਹੋਏ, ਜਿੱਥੇ ਲੋਕ ਜਦੋਂ ਸੂਰਜ ਗ੍ਰਹਿ ਗ੍ਰਹਿਣ ਹੁੰਦਾ ਵੀ ਸ਼ਾਮ ਦੇ ਵੇਲੇ ਤੇ ਉਦੋਂ ਇਸ਼ਨਾਨ ਕਰਦੇ ਨੇ। ਤੇ ਵਧੀਆ ਸੋਹਣਾ ਵੀ ਬਣਿਆ ਹੋਇਆ ਬਹੁਤ ਬਈ। ਇੱਥੇ ਆ ਕੇ ਐਂ ਲੱਗਦਾ ਵੀ ਜਿਵੇਂ ਵੀ ਆਪਾਂ ਬਹੁਤ ਸਾਲ ਪਿੱਛੇ ਆ ਚੁੱਕੇ ਹੁੰਦੇ ਹਾਂ। ਹੁਣ ਤਾਂ ਪਰ ਪੇਂਟ ਵਗੈਰਾ ਕਰ ਦਿੱਤਾ ਗਿਆ, ਜੇ ਇਹਨਾਂ ਨੂੰ ਐਂ ਓਰੀਜਨਲ ਹੀ ਰੱਖਿਆ ਜਾਂਦਾ ਪਹਿਲਾਂ ਵਾਲਾ, ਤਾਂ ਮੈਨੂੰ ਲੱਗਦਾ ਆਪਾਂ ਨੂੰ ਹੋਰ ਹੀ ਦਿੱਖ ਮਿਲਣੀ ਸੀ ਵੀ ਇੱਕ ਇਤਿਹਾਸਕ। ਵੈਸੇ ਹੁਣ ਵੀ ਇਤਿਹਾਸਕ ਹੀ ਹੈ, ਕਿਉਂਕਿ ਇਹ ਮਹਾਭਾਰਤ ਯੁੱਧ ਨਾਲ ਵੀ ਸੰਬੰਧਿਤ ਹੈ ਇਹ। ਬਾਕੀ ਇੱਥੇ ਗੰਗਾ ਨਵਾਮੀ ਮੇਲਾ ਭਰਦਾ, ਜੋ ਕਿ ਗੰਗਾ ਨਦੀ ਨੂੰ ਸਮਰਪਿਤ ਹੈ, ਵੀ ਸਮਰਪਿਤ ਕਰਦਾ। ਤੇ ਬਾਕੀ ਹੋਰ ਇੱਥੇ ਜ਼ਿਆਦਾ ਇੰਨਾ ਦੇਖਣ ਵਾਲਾ ਹੈ ਨਹੀਂ ਗਾ। ਬਾਕੀ ਮੰਦਿਰ ਬਣੇ ਹੋਏ ਨੇ ਤੇ ਹੋਰ ਵੀ ਬਸ ਆਸੇ ਪਾਸੇ ਵੀ ਇਹਦੇ ਵੀ ਪਰਿਕਰਮਾ ਹੀ ਬਣੀ ਹੋਈ ਆ, ਵੀ ਜਿੱਥੇ ਚੱਲ ਲੋਕ ਆ ਤੁਰੇ ਫਿਰਦੇ ਰਹਿੰਦੇ ਨੇ। ਪਰ ਦਰਖਤ ਬਹੁਤ ਜ਼ਿਆਦਾ ਲੱਗੇ ਹੋਏ ਨੇ। ਇਹੀ ਚੀਜ਼ ਆ ਇਸ ਸਥਾਨ ਨੂੰ ਹੋਰ ਖੂਬਸੂਰਤ, ਮਤਲਬ ਸੋਹਣਾ ਤੇ ਆਪਣੇ ਮਨ ਨੂੰ ਭਾਉਣ ਵਾਲਾ ਬਣਾਉਂਦੀ ਆ। ਬਾਕੀ ਚੱਲ ਪਹਿਲਾਂ ਵੀ ਆਏ ਸੀਗੇ, ਪਰ ਉਦੋਂ ਇੰਨੀ ਚੱਲ ਪਈ ਤੁਹਾਨੂੰ ਪਤਾ ਹੀ ਆ, ਇੰਨੀ ਨੌਲੇਜ ਨਹੀਂ ਹੁੰਦੀ। ਨੌਲੇਜ ਹੁਣ ਵੀ ਨਹੀਂ, ਚੱਲ ਇੱਥੋਂ ਆਸੇ ਪਾਸੇ ਕਿਸੇ ਬਾਈ ਤੋਂ ਪੁੱਛ ਲਈਦਾ ਤੇ ਜਿੰਨਾ ਕੁ ਅਗਲਾ ਦੱਸਦਾ ਆਪਾਂ ਵੀ ਤੁਹਾਨੂੰ ਉਨਾ ਕੁ ਦੱਸ ਦਈਦਾ, ਹਨਾ।
ਇਹ ਜੋ ਤੁਸੀਂ ਮੂਹਰੇ ਆਪਣੇ ਸਟੈਚੂ ਬਣਿਆ ਹੋਇਆ ਹੈ ਭਗਵਾਨ ਸ਼੍ਰੀ ਕ੍ਰਿਸ਼ਨ ਤੇ ਅਰਜਨ ਦਾ, ਤੇ ਉੱਪਰ ਹਨੂਮਾਨ ਬੈਠੇ ਹੋਏ ਨੇ ਨਾ, ਤੇ ਬਾਕੀ ਬਹੁਤ ਸੋਹਣਾ ਬਣਿਆ ਹੋਇਆ ਵੀਰ ਨੇ, ਬਹੁਤ ਸੋਹਣੀ ਕਲਾ ਦਿਖਾਈ ਆ। ਇਹ ਚੀਜ਼ ਸਭ ਤੋਂ ਸੋਹਣੀ ਹੈ ਇਸ ਸਥਾਨ ਤੇ, ਕਿਉਂਕਿ ਇਹ ਚੱਲ ਹੁਣ ਤਾਂ ਸੂਰਜ ਨਿਕਲਿਆ ਆਇਆ, ਸਵੇਰ ਦੇ ਟਾਈਮ ਇਹ ਹੋਰ ਵੀ ਸੋਹਣੀ ਲੱਗਦੀ ਆ ਬਈ, ਜਾਂ ਸ਼ਾਮ ਦੇ ਟਾਈਮ। ਤੁਸੀਂ ਕਦੇ ਆ ਕੇ ਜ਼ਰੂਰ ਦੇਖਣਾ। ਅੰਦਰ ਮੋਟਰਸਾਈਕਲ, ਗੱਡੀ ਜਾਂ ਸਾਈਕਲ ਸੂਕਲ ਲਿਆਉਣ ਦੀ ਇਜਾਜ਼ਤ ਹੈ ਨਹੀਂ ਹੈਗੀ, ਤਾਂ ਕਰਕੇ ਮੈਂ ਤੇ ਗੁਰਵਿੰਦਰ ਨੇ ਕਿਹਾ ਵੀ ਚੱਲ ਭਈ ਇੱਕ ਇੱਕ ਕਰਕੇ ਆਪਾਂ ਜਾ ਆਉਣੇ ਆ। ਹੁਣ ਆਪਾਂ ਵਾਪਸ ਜਾਵਾਂਗੇ ਤੇ ਗੁਰਵਿੰਦਰ ਆਊਗਾ ਤੇ ਆਪਾਂ ਸਾਈਕਲਾਂ ਕੋਲੇ ਖੜਦੇ ਆ ਜਾ ਕੇ, ਹਨਾ। ਬਾਕੀ ਪੁਲਿਸ ਪਾਲਸ ਵਾਲਿਆਂ ਦੀਆਂ ਗੱਡੀਆਂ ਤਾਂ ਅੰਦਰ ਆ ਜਾਂਦੀਆਂ, ਪਰ ਸਾਈਕਲ ਚੱਲ ਸਾਈਕਲ ਦੀ ਵੀ ਕੋਈ ਦਿੱਕਤ ਨਹੀਂ ਸੀਗੀ, ਪਰ ਆਪਣਾ ਸਮਾਨ ਹੈ ਜਿਹੜਾ ਉਹ ਆਪਾਂ ਨੂੰ ਟੰਗਣਾ ਕਰਨਾ ਚੱਕਣਾ ਔਖਾ, ਤਾਂ ਕਰਕੇ ਹੁਣ ਆਪਾਂ ਵਾਪਸ ਚੱਲੇ ਹਾਂ। ਗੁਰਵਿੰਦਰ ਗੇਟ 'ਤੇ ਹੀ ਖੜਾ ਇੱਧਰ, ਉਹਨੂੰ ਭੇਜਦੇ ਹਾਂ ਤੇ ਆਪਾਂ ਉੱਥੇ ਓਨਾ ਟਾਈਮ ਵੇਟ ਕਰਾਂਗੇ ਜਿੰਨਾ ਟਾਈਮ ਉਹਨੇ ਕੀਤੀ ਆ। ਬਾਕੀ ਇੱਧਰ ਜਗ੍ਹਾ ਜਗ੍ਹਾ ਹਿੰਦੂ ਧਰਮ ਨਾਲ ਰਿਲੇਟਡ ਕੁਝ ਚਿੱਤਰ ਮੰਨ ਕੇ ਚੱਲ ਵੀ ਪੇਂਟਿੰਗਸ ਲਾਈਆਂ ਹੋਈਆਂ ਨੇ, ਜੋ ਕਿ ਬਹੁਤ ਸੋਹਣੀਆਂ ਬਣਾਈਆਂ ਹੋਈਆਂ ਨੇ ਬਾਈ। ਵੀ ਆ ਚੁੱਕਿਆ ਬਾਹਰੇ ਤੇ ਸਾਈਕਲ ਖੜੇ ਸੀਗੇ ਮੇਰੇ ਸਹਾਰੇ, ਪਹਿਲਾਂ ਸੀਗੇ ਇਹਦੇ ਸਹਾਰੇ, ਤੇ ਹੁਣ ਆਪਾਂ ਚੱਲੇ ਆ ਅੱਗੇ ਨੂੰ। ਦਿੱਲੀ ਆਪਾਂ ਕੱਲ੍ਹ ਨੂੰ ਪਹੁੰਚ ਜਾਂਗੇ, ਕਿਉਂਕਿ ਇੱਥੋਂ ਹੈਗਾ ਦਿੱਲੀ ਇੱਕ ਸੌ ਸੱਠ ਕਿਲੋਮੀਟਰ। ਜੇ ਆਪਾਂ ਨੂੰ ਪੰਜ ਛੇ ਵਜੇ ਨਿਕਲਦੇ ਬਈ ਫੇਰ ਆਪਾਂ ਪਹੁੰਚ ਸਕਦੇ ਸੀਗੇ ਅੱਜ। ਬਾਕੀ ਚਲੋ ਕੋਈ ਨਾ, ਚੱਲਦੇ ਆਂ ਦਿੱਲੀ ਨੂੰ। ਇਸ ਸਥਾਨ ਤੇ ਜਿਹੜੇ ਜੋ ਮੰਦਿਰ ਬਣਿਆ ਹੋਇਆ, ਜਿੱਥੇ ਮਹਾਭਾਰਤ ਦੀਆਂ ਕੁਛ ਕੁ ਵੀ ਕਿਹੜੇ ਲੋਟ ਕਿਵੇਂ ਹੋਈ ਸੀ ਉਹਦੀਆਂ ਝਲਕੀਆਂ ਦਿਖਾਈਆਂ ਹੋਈਆਂ ਨੇ, ਤੁਹਾਨੂੰ ਵੀ ਦਿਖਾਉਣੇ ਆ।
ਹੁਣ ਜਮਾਂ ਬਈ ਸੇਮ ਜਿਵੇਂ ਮਹਾਭਾਰਤ ਦੇ ਵਿੱਚ ਹੋਇਆ ਸਾਰਾ, ਜਮਾਂ ਇੱਥੇ ਸੇਮ ਉਵੇਂ ਬੁੱਤ ਬਣਾਏ ਗਏ ਨੇ, ਮਤਲਬ ਕਿ ਮੂਰਤੀਆਂ ਵਗੈਰਾ ਸਾਰਾ ਉਵੇਂ। ਚੱਲਿਆ ਮਾਂ ਵੈਸ਼ਨੋ ਦੇਵੀ ਗੁਫਾ। ਹੂੰ ਹੂੰ ਜੈ ਮਾਤਾ ਦੀ ਹਰ ਜਗ੍ਹਾ ਲਿਖਿਆ ਹੋਇਆ ਹੈ। ਹਨੂਮਾਨ ਜੀ ਦੀ ਮੂਰਤੀ,
राम नाम रटते रहो जब तक घट में प्राण। राम नाम रटते रहो जब तक घट में प्राण। कभी तो दीन दयाल के, कभी तो दीन दयाल के भनक पड़ेगी कान।
ਇਹ ਸ਼ੇਰਾਂ ਵਾਲੀ ਮਾਤਾ ਦੀ ਵੀ ਫੋਟੋ ਰੱਖੀ ਹੋਈ ਹੈ ਜੀ।
कभी तो दीन दयाल के भनक पड़ेगी कान, भनक पड़ेगी कान।
ਜੈ ਮਾਤਾ। ਬਸ ਇਹ ਇੰਨੀ ਕੁ ਸੀ, ਬਾਕੀ ਵਧੀਆ ਹੌਲੀ ਹੌਲੀ ਆਸੇ ਪਾਸੇ ਦੇਖਦੇ ਫਿਰਦੇ ਰਵਾਂਗੇ। ਬਾਕੀ ਹਿੰਦੂ ਧਰਮ ਦੇ ਵਿੱਚ ਕੁਛ ਕੁ ਦੇਵੀ ਦੇਵਤੇ ਇਹੋ ਜਿਹੇ ਆ ਜਿਨ੍ਹਾਂ ਦਾ ਆਪਾਂ ਨੂੰ ਕੁਛ ਕੁ ਨਹੀਂ ਬਈ, ਬਹੁਤ ਹੀ ਜ਼ਿਆਦਾ ਦੇਵੀ ਦੇਵਤੇ ਐਵੇਂ ਦੇ ਆ ਜਿਨ੍ਹਾਂ ਦੇ ਆਪਾਂ ਨੂੰ ਨਾਮ ਤੱਕ ਨਹੀਂ ਪਤਾ, ਵੀ ਜਾਣੂ ਹੀ ਨਹੀਂ ਹੈਗੇ ਆਪਾਂ ਉਹਨਾਂ ਨੂੰ, ਹੈ ਨਾ। ਤੇ ਇੱਥੇ ਵੀ ਇਹਨਾਂ ਦੇ ਵਿੱਚ ਵੀ ਮੂਰਤੀਆਂ ਬਣਾਈਆਂ ਹੋਈਆਂ ਨੇ। ਹੂੰ ਹੂੰ ਹੂੰ।
महाभारत की दिव्य झलकियों का दर्शन करें। ਬਾਕੀ ਇੱਥੇ ਬਹੁਤ ਸੋਹਣੀ ਮੂਰਤੀਆਂ ਦੇ ਰਾਹੀਂ ਮਹਾਭਾਰਤ ਦਾ ਦ੍ਰਿਸ਼ ਦਰਸਾਇਆ ਹੋਇਆ ਹਨਾ ਸਾਰਾ। ਬਾਕੀ ਆਪਾਂ ਹੁਣ ਬਾਹਰ ਚੱਲੇ ਆ। ਇੱਥੋਂ ਦੀ ਦਸ ਰੁਪਏ ਟਿਕਟ ਆ ਤੇ ਤੁਸੀਂ ਵੀ ਆ ਕੇ ਦੇਖ ਸਕਦੇ ਹੋ। ਤੇ ਬਾਕੀ ਆ ਖੜਾ ਤੇ ਉਹ ਖੜੇ ਆਪਣੇ ਸਾਈਕਲ ਤੇ ਹੁਣ ਇਹਦੀ ਵਾਰੀ ਆ, ਇਹ ਜਾਊਗਾ ਅੰਦਰ।
ਠੀਕ ਆ ਵੀਰੇ, ਮੈਂ ਮਾੜਾ ਜਿਹਾ ਨਾ ਜਾਇਆ ਆਵਾਂ ਮੰਦਰ ਦੇ ਵਿੱਚ।
ਆ ਗਿਆ ਮੁੰਡਾ ਬਾਹਰ, ਚਾਹ ਪੀ ਕੇ ਤੁਰਨ ਨੂੰ ਆ ਤਿਆਰ। ਚਾਹ ਨਾਲ ਆਈਸਕ੍ਰੀਮ ਨਾ ਖਾਧੀ ਜਾਵੇ ਓਏ, ਹੈਂ?
ਹਾਂ, ਚਾਹ ਨਾਲ ਕੇਲੇ ਖਾ ਲੈਂਦੇ ਆ।
ਹਾਂ ਵੀ ਲੋਟ ਆ ਯਾਰ। ਨਾ ਖੜੀ ਐ ਜੇ ਲੈ ਕੇ ਆਉਣੀ ਆ, ਤੂਫਾਨ ਹੋਰੀ ਖੜੀਆਂ ਐ ਕੋਲੇ। ਇਹਦੇ 'ਚ ਸਾਰੀ ਸੈਟਿੰਗ ਵੈਟਿੰਗ ਕਰੀ ਹੋਈ ਆ ਨਾ ਗੁਰਵਿੰਦਰ ਯਾਰ, ਬੈੱਡ ਬੁੱਡ ਦੀ। ਇਹ ਤੇ ਘੁੰਮਣਾ ਹੋਵੇ, ਪਰ ਆਪਾਂ ਨੂੰ ਆ ਇਹਦੇ ਤੇ ਵੀ ਕਰ ਲੈਣੀ। ਆਪਾਂ ਹੁਣ ਅੱਗੇ ਜਦੋਂ ਟੂਰ ਕਰਨੇ ਆ, ਮੂਹਰੇ ਕੈਰੀਅਰ ਕੂਰੀਅਰ ਲਵਾ ਕੇ ਛੇ ਤੋਂ ਸੱਤ ਬੈਗ ਹੋ ਜਾ ਕਰਨੇ ਆ ਇੱਕ ਸਾਈਕਲ ਤੇ। ਮੈਨੂੰ ਲੱਗਾ ਇਹ ਟੁੱਟਣੀ ਨਹੀਂ ਦੰਦਾਂ ਨਾਲ, ਪਰ ਆਪਾਂ ਰੋਜ਼ ਬੁਰਸ਼ ਕਰੀਦਾ, ਜਿਹਦੇ ਨਾਲ ਦੰਦ ਮਜ਼ਬੂਤ ਆ ਆਪਣੇ। ਠੰਡੇ ਤੇ ਪੀ ਕੇ ਚਾਹ ਦੀਆਂ ਗਲਾਸਾਂ ਦੁਬਾਰੇ ਭਖਾ ਲਏ ਨੇ। ਉਹ ਚੱਲ ਫਿਰ ਚੱਲਦੇ ਆਂ ਦੁਬਾਰੇ। ਚੀਜ਼ ਦੀ ਆਸ ਨਹੀਂ ਸੀ, ਉਹ ਚੀਜ਼ ਹੋਈ। ਆਪਾਂ ਨੂੰ ਲੱਗਿਆ ਆਹ ਦੁਕਾਨ ਤੋਂ ਦੁੱਧ ਨਹੀਂ ਮਿਲਣਾ। ਇਹ ਐਮ ਪੀ ਐਮ ਸਟੋਰ ਮਤਲਬ ਚੌਵੀ ਘੰਟੇ। ਆਪਾਂ ਨੂੰ ਦੁੱਧ ਵੀ ਮਿਲ ਚੁੱਕਿਆ ਤੇ ਮੋਮਸ ਮੈਜਿਕ ਬਿਸਕੁਟ ਵੀ ਨਾਲ ਲੈ ਲਿਆ। ਤੇ ਹੁਣ ਕੋਈ ਛੱਤ ਛੁੱਤ ਦੇਖਦੇ ਆਂ, ਉਹਦੇ ਥੱਲੇ ਚਾਹ ਬਣਾਈ ਜਾਊਗੀ ਹੁਣ। ਚੱਲ ਬਈ। ਹੋ ਹੋ ਹੋ। ਇੱਥੇ ਰੁਕੇ ਸੀ ਸੋਹਣਾ ਜਿਹਾ ਮਾਹੌਲ ਦੇਖ ਕੇ ਤੇ
ਪਾਣੀ ਉੱਬਲਿਆ,
ਚਾਹ ਰੱਖਤੀ ਆ ਬਾਨੀ।
ਖੋਲ ਲਿਆ, ਡੱਬੇ ਆ ਪਏ ਚਾਹ ਖੰਡ ਵਾਲੇ,
ਬਿਸਕੁਟ ਤੇ ਦੁੱਧ ਆਪਾਂ ਪਿੱਛੋਂ ਲੈ ਲਿਆ ਸੀ,
ਨਾਲ ਖਾਵਾਂਗੇ ਬਿਸਕੁਟ।
ਬਾਕੀ ਦੇਖਦੇ ਆ ਹੁਣ।
ਵਧੀਆ ਵਾ।
ਤੇ ਚਾਹ ਪੱਤੀ ਫੜਾ ਯਾਰ ਮੈਨੂੰ, ਮਿੱਠੇ ਵਾਲਾ ਡੱਬਾ ਵੀ ਦੇਈ ਬਾਈ।
ਨਹੀਂ ਨਹੀਂ, ਥੋੜਾ ਜਿਹਾ ਆਪਣਾ ਤਕਰੀਬਨ ਸਫ਼ਰ ਰਹਿ ਗਿਆ ਵਾ ਕਿ ਚਾਲੀ ਕਿਲੋਮੀਟਰ, ਆਪਾਂ ਛੱਤੀ ਕਿਲੋਮੀਟਰ ਡੇਢ ਘੰਟੇ 'ਚ ਆ ਗਏ ਆ। ਹੁਣ ਆਪਾਂ ਦੋ ਘੰਟੇ 'ਚ ਪਹੁੰਚ ਜਾਣਾ। ਸਮਾਂ ਇਸ ਵਕਤ ਹੋ ਗਿਆ ਦੋ ਵੱਜ ਕੇ ਚਾਰ ਮਿੰਟ। ਚਾਹ ਬਣਾ ਕੇ
ਬਾਲਾ ਹੁਣ ਵੀ ਲੱਗ ਗਿਆ ਬਈ ਚਾਹ ਨੂੰ। ਉੱਤੇ ਪਾਈ ਯਾਰ। ਬਾਕੀ ਚਾਹ ਆਪਾਂ ਨੂੰ ਪਹਿਲਾਂ ਬਣੀ ਬਣਾਈ ਮਿਲ ਗਈ ਸੀ, ਅਸੀਂ ਆਖਿਆ ਚੱਲ ਛੱਡ ਪਰਾਂ। ਆ ਚਾਹ ਹੀ ਚਾਹ ਤੁਸੀਂ ਦੇਖ ਲਓ। ਹੋ ਹੋ ਮੈਂ ਤਾਂ ਇਹਨੂੰ ਕਿਹਾ ਸੀ ਆਪਾਂ ਆਹੀ ਗਰਮ ਕਰਕੇ ਪੀ ਲੈਣੀ ਹੈ ਚਾਹ ਹੀ ਆ ਇਹ, ਤੁਸੀਂ ਖੁਦ ਦੇਖ ਰਹੇ ਹੋ।
ਆਉਂਦੀ ਚਾਹ ਜੀ ਵਿੱਚ ਦੇਖੀ,
ਤੇ ਹੋਰ ਹੁਣ ਉਹ ਦੁੱਧ ਪਾਤਾ ਵਾ ਤੇ ਇਹਨੂੰ ਬਾਕੀ ਆਪਾਂ ਡੱਬੇ ਦੇ ਵਿੱਚ ਸਾਂਭ ਦੇਣਾ।
ਚਾਹ 'ਚ ਦੁੱਧ ਪਾਦਾ ਬਈ, ਤੇ ਚਾਹ ਨੂੰ ਉਬਾਲੇ ਦਵਾਵਾਂਗੇ ਦੋ ਕੁ। ਰੰਗ ਤਾਂ ਚਾਹ ਦਾ ਵੀ।
ਲੈ ਬਈ ਇੱਥੇ ਰੱਖ।
ਚਾਹ ਰਿੱਝ ਗਈ ਬਈ ਆਪਣੀ, ਚਾਹ ਰਿੱਝ ਰਿੱਝ ਕਮਲੀ ਹੋ ਗਈ ਆ। ਤਿੰਨ ਚਾਰ ਵਾਲੇ ਆ ਗਏ।
ਟਿੰਗਲਿੰਗ ਲਿੰਗ। ਆਪਣੇ ਕੋਲੇ ਸਾਊਂਡ ਹੈ ਨਹੀਂ ਕੋਈ, ਆਪਾਂ ਆਪਦੇ ਆਉਣ ਵਾਲੇ ਟਾਈਮ 'ਚ ਆਪਾਂ ਬਹੁਤ ਕੁਝ ਦਿਖਾਵਾਂਗੇ ਤੁਹਾਨੂੰ। ਆਦੇ ਮੂਰੇ ਵੀ ਕੈਰੀਅਰ ਲਵਾ ਲੈਣਾ ਆਪਾਂ, ਸਾਈਕਲ ਦੇ ਅੱਠ ਤੋਂ ਨੌ ਬੈਗ ਹੋ ਜਾਣਗੇ। ਨਾ ਕਿਸੇ ਢਾਬੇ ਤੇ ਰੁਕਣਾ ਰੋਟੀ ਵਾਸਤੇ, ਨਾ ਚਾਹ ਵਾਸਤੇ, ਸਾਰਾ ਸਮਾਨ ਨਾਲ ਰੱਖਣਾ ਬਈ। ਤੇ ਜੇ ਤੁਸੀਂ ਆਪਾਂ ਨੂੰ ਦੇਖੋਗੇ ਆਪਾਂ ਫੇਰ ਹੀ ਇਹ ਸਭ ਕੁਝ ਕਰਾਂਗੇ, ਸਪੋਰਟ ਕਰੋਗੇ ਹਨਾ। ਬਾਕੀ ਕੋਈ ਦਿੱਕਤ ਨਹੀਂ, ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਜ਼ਰੂਰ ਕਰਿਆ ਕਰੋ। ਆਪਣੀ ਡੱਬੀ ਹੋ ਚੁੱਕੀ ਆ ਖਾਲੀ ਤੇ ਮੇਰੀ ਹੁਣ ਇਹ ਤੇ ਅੱਖ ਹੈ,
ਨਹੀਂ ਬਈ, ਇਹ ਆਪਣੇ ਆ,
ਇਹ ਤਾਂ ਇੱਧਰ ਨੂੰ ਫਿਰਦਾ, ਆਪਣੀ ਹੁਣ ਇਹ ਤੇ ਅੱਖ ਆ।
ਆਈ ਨਹੀਂ ਖਾਣ ਦਿੰਦੇ।
ਚੱਲ ਪਿਆ ਚਾਹ ਚੂ ਪੀ ਕੇ। ਚਾਰ ਵੀਹ ਹੋ ਚੁੱਕੇ ਨੇ ਬਾਈ ਤੇ ਪੰਦਰਾਂ ਕਿਲੋਮੀਟਰ ਰਹਿ ਗਿਆ ਪਾਣੀਪਤ। ਉਹ ਤੋਂ ਪਹਿਲਾਂ ਆਪਾਂ ਸਵੇਰੇ ਦੀ ਰੋਟੀ ਪਾਣੀ ਕੁਝ ਨਹੀਂ ਖਾਧਾ ਸੀਗਾ ਤੇ ਚਾਹ ਪੀਤੀ ਸੀ ਵਾਲੀ ਉੱਥੇ ਬਣਾ ਕੇ, ਬਿਸਕੁਟ ਖਾਧੇ ਸੀ ਹਨਾ। ਹੁਣ ਅਸੀਂ ਸੋਚਿਆ ਵੀ ਰੋਟੀ ਪਾਣੀ ਖਾ ਲਈਏ ਤੇ ਆਪਾਂ ਰੁਕੇ ਸੀ ਗੁਰੂ ਨਾਨਕ ਪੰਜਾਬੀ ਢਾਬੇ ਤੇ। ਤੇ ਅੱਜ ਬਹੁਤ ਬਹੁਤ ਆਪਾਂ ਥੋੜੇ ਟਾਈਮ ਵਿੱਚ ਹੀ ਮੈਨੂੰ ਲੱਗਦਾ ਮੰਨ ਕੇ ਚੱਲੋ ਬਈ ਪਚਵੰਜਾ ਸੱਠ ਕਿਲੋਮੀਟਰ ਕੱਢ ਦਿੱਤਾ ਆਪਾਂ, ਹੁਣ ਪੰਦਰਾਂ ਰਹਿ ਗਿਆ ਅੱਜ ਦਾ। ਪਚੱਤਰ ਜਾਂ ਅੱਸੀ ਕਿਲੋਮੀਟਰ ਦੀ ਰਾਈਡ ਆਪਾਂ ਖਤਮ ਕਰ ਦਾਂਗੇ, ਮਤਲਬ ਵੀ ਆਪਣਾ ਅੱਜ ਇੰਨਾ ਕੀ ਸਫ਼ਰ ਆ ਨਾ। ਤੇ ਬਾਕੀ ਪਾਣੀਪਤ ਪਹੁੰਚ ਕੇ ਉੱਥੇ ਰਹਿਣ ਰੂਹਣ ਦਾ ਅਰੇਂਜਮੈਂਟ ਕੋਈ ਦੇਖਦੇ ਆ, ਤੇ ਨਹੀਂ ਗੁਰੂ ਘਰ ਦੇਖਦੇ ਆ, ਤੇ ਜਾਂ ਕੋਈ ਢਾਬੇ ਢੂਬੇ ਦੇ ਤੇ ਤੰਬੂ ਆਪਣਾ ਟੈਂਟ ਲਾਉਂਦੇ ਆ। ਰੋਟੀਆਂ ਆ ਚੁੱਕੀਆਂ ਨੇ, ਉਹ ਵੀ ਤੰਦੂਰ ਵਾਲੀਆਂ, ਇਹਦੇ ਕੋਲੇ ਵੀ ਤੰਦੂਰ ਵਾਲੀਆਂ। ਬਾਕੀ ਕਰਦੇ ਆ ਸ਼ੁਰੂ ਬਣਾ।
ਦੇਖੀਏ।
ਆਪਣੀ ਪੰਜ ਕੁ ਮਿੰਟ ਪਹਿਲਾਂ ਇਹ 'ਚ ਸੱਤ ਅੱਠ ਰੋਟੀਆਂ, ਆਲੂ ਮਟਰ ਦੀ ਸਬਜ਼ੀ ਤੇ ਦਾਲ, ਇੱਥੇ ਪਿਆਜ਼ ਨਾਲ ਫੁੱਲ ਸੀ ਪਲੇਟ। ਇਹ ਕਿਹਨੇ ਖਾਲੀ ਕੀਤੀ ਆ? ਤੁਹਾਡੇ ਭਾਈ ਨੇ। ਠੀਕ ਆ, ਗੱਡੀ ਚਾਰਜ ਆ ਤੇ ਇਹਦੇ ਨਾਲ ਰੋਟੀਆਂ ਵੀ ਮੈਂ ਹੀ ਖਾਧੀਆਂ, ਇਹਨੇ ਦੋ ਖਾਧੀਆਂ, ਮੈਂ ਸੱਤ ਖਾ ਗਿਆ ਤੰਦੂਰ ਵਾਲੀਆਂ ਵੀ।
ਮੈਂ ਦੋ ਹੀ ਖਾਧੀਆਂ।
ਬਾਕੀ ਚੱਲਾਂਗੇ ਆਪਾਂ ਹੁਣ ਇੱਕ ਪੰਦਰਾਂ ਜਾਂ ਦਸ ਮਿੰਟਾਂ ਤਾਈਂ। ਪਾਣੀਪਤ ਰਹਿ ਗਿਆ ਸੱਤ ਕਿਲੋਮੀਟਰ ਬਾਈ, ਤੇ ਕੁਝ ਕੁ ਸਮੇਂ 'ਚ ਪਹੁੰਚ ਜਾਵਾਂਗੇ। ਬਾਕੀ ਦੇਖਦੇ ਆ, ਗੁਰੂ ਘਰ ਹੀ ਰਿਹਾਇਸ਼ ਲਵਾਂਗੇ ਅੱਜ। ਓ ਹੋ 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 ਹੋ। ਕਹਿੰਦੇ ਇਸਕੋ ਗਾੜੀ ਫੜਾ ਦੀ ਤਾਂ ਕਿ ਤੂੰ ਜਿੰਦਾ ਲਾ ਦੀ। ਇਹਦੇ ਵਿੱਚ ਪਈ ਆ ਮੂਰੇ। ਹਾਂ, ਆਹ ਬੈਗ ਲਾ ਲਈ, ਥੱਲੇ 'ਚ ਪਈੂ। ਹਾਂਜੀ ਬਾਈ, ਦੋ ਗੁਰੂ ਘਰ ਪੁੱਛਣ ਤੋਂ ਬਾਅਦ ਵੀ ਆਪਾਂ ਨੂੰ ਰਿਹਾਇਸ਼ ਮਿਲ ਜੂ, ਸਾਰੀ ਜਗ੍ਹਾ ਨਿਰਾਸ਼ਾ ਮਿਲੀ। ਫਿਰ ਆਪਾਂ ਪਹੁੰਚੇ ਗੁਰਦੁਆਰੇ, ਉਹਨਾਂ ਦਾ ਨਾਮ ਆਪਾਂ ਦੱਸਦੇ ਆਂ ਕਮਰੇ 'ਚ ਜਾ ਕੇ। ਤੇ ਥੱਕੇ ਤਾਂ ਹੈ ਨਹੀਂ, ਬਸ ਚੱਲਦੇ ਆਂ ਉੱਪਰ, ਕਰਦੇ ਆਂ ਗੱਲਾਂ ਬਾਤਾਂ। ਫਿਲਹਾਲ ਸਮਾਨ ਅਨਲੋਡ ਕਰ ਲਿਆ ਗਿਆ। ਇੱਧਰ ਆਪਣੇ ਜੋ ਡਰਾਈਵਰ ਸਾਹਿਬ ਨੇ, ਮੈਂ ਪਿੱਛੇ ਬੈਠਾ ਸੀ ਕੈਰੀਅਰ ਤੇ, ਤੇ ਇਹ ਹੁਣ ਲੌਕ ਲਾ ਰਹੇ ਆ ਗੱਡੀਆਂ ਨੂੰ ਆਪਣੀਆਂ ਨੂੰ।
ਲੰਗਰ ਛਕਣ ਤੋਂ ਬਾਅਦ ਹੁਣ ਬਾਹਰ ਗੇੜੇ ਫੇੜੇ ਦੇਖ ਕੇ ਆਉਣੇ ਆ, ਬਾਹਰ ਮਾਹੌਲ, ਕਿਉਂਕਿ ਆਪਣੇ ਲਾਗੇ ਕੋਈ ਚੀਜ਼ਾਂ ਹੈ ਨਹੀਂ ਗੀਆਂ ਤੇ ਉਹ ਇੱਥੇ ਮਿਲ ਜਾਣੀਆਂ, ਉਹ ਦੇਖ ਕੇ ਆਉਣੇ ਆ। ਅੱਗੇ ਪੁੱਛਦੇ ਪੁੱਛਦੇ ਆਏ ਤੇ ਅੱਗੇ ਗੁਰੂ ਘਰ ਆ ਡੇਰਾ ਬਾਬਾ ਜੋਧ ਸਚਿਆਰ, ਉੱਥੇ ਆਪਾਂ ਨੂੰ ਪਹਿਲੀ ਵਾਰੀ ਪੁੱਛੇ ਜੀ, ਆਪਾਂ ਨੂੰ ਜਮਾਂ ਫ੍ਰੀ ਰੂਮ ਕਮਰਾ ਦਿੱਤਾ ਬਾਈ। ਤੇ ਦੇਖ ਲਓ, ਬਾਕੀ ਲੰਗਰ ਪਾਣੀ ਆਪਾਂ ਛਕ ਲਿਆ ਸੀਗਾ, ਵਧੀਆ ਸੀ, ਖੀਰ ਵੀ ਸੀ ਹਨਾ, ਵੀ ਸਫਾਈ ਵਧੀਆ ਸੀਗੀ। ਤੇ ਬਾਕੀ ਅੱਜ ਦਾ ਸਫ਼ਰ ਆਪਣਾ ਇੰਨਾ ਕੀ ਸੀਗਾ। ਜੇ ਕੋਈ ਗਲਤੀ ਹੋਈ ਹੋਵੇ ਆਪਾਂ ਨੂੰ ਮਾਫ ਜ਼ਰੂਰ ਕਰਿਓ ਤੇ ਮਿਲਦੇ ਹਾਂ ਆਪਾਂ ਕੱਲ੍ਹ।